Friends Club of New York ਵਾਲੇ ਇੱਕ ਬਹੁਤ ਵਧੀਆ ਟੂਰਨਾਮੈਂਟ ਅਰੇਂਜ ਕਰ ਰਹੇ ਆ, ਜਿਹਦੇ ਵਿੱਚ ਵਾਲੀਬਾਲ, ਸਾਕਰ ਬੱਚਿਆਂ ਦਾ ਤੇ ਕੁੜੀਆਂ ਦੀਆਂ ਵੀ ਗੇਮਾਂ ਹੋਣਗੀਆਂ।
ਫਰੈਂਡਸ ਕਲੱਬ ਆਫ ਨਿਊਯਾਰਕ ਵੱਲੋਂ ਜਿਹੜਾ ਸੌਕਰ ਅਤੇ ਵਾਲੀਬਾਲ ਦਾ ਟੂਰਨਾਮੈਂਟ ਜਿਹੜਾ 16 ਅਗਸਤ ਦਿਨ ਸ਼ਨੀਵਾਰ ਨੂੰ ਕਰਵਾਇਆ ਜਾ ਰਿਹਾ ਕਨਿੰਗਹਮ ਪਾਰਕ ਦੇ ਵਿੱਚ।
ਸਭ ਨੂੰ ਇੱਕ ਵਾਰੀ ਫਿਰ ਅਪੀਲ ਕਰਦੇ ਹਾਂ ਕਿ ਉੱਥੇ ਹੁੰਮ ਹੁਮਾ ਕੇ ਪਹੁੰਚੋ ਤੇ ਟੂਰਨਾਮੈਂਟ ਦੀਆਂ ਰੌਣਕਾਂ ਵਧਾਓ।
16 ਅਗਸਤ ਨੂੰ ਕਨਿੰਗਮ ਪਾਰਕ ਫੀਲਡ 19 ਨਿਊਯਾਰਕ ਵਿਖੇ ਫਰੈਂਡਸ ਕਲੱਬ ਆਫ ਨਿਊਯਾਰਕ ਦੇ ਵੱਲੋਂ ਵਨ ਡੇ ਸਪੋਰਟਸ ਟੂਰਨਾਮੈਂਟ ਉਲੀਕਿਆ ਜਾ ਰਿਹਾ ਹੈ, ਜਿਸ ਦੇ ਵਿੱਚ ਤੁਹਾਨੂੰ ਸਭ ਨੂੰ ਪਹੁੰਚਣ ਦੇ ਲਈ ਖੁੱਲ੍ਹਾ ਸੱਦਾ ਦਿੱਤਾ ਜਾ ਰਿਹਾ ਹੈ, ਜਿੱਥੇ ਸਭ ਦੇ ਲਈ ਖਾਣ ਪੀਣ ਦਾ ਵੀ ਖੁੱਲ੍ਹਾ ਅਤੇ ਫ੍ਰੀ ਪ੍ਰਬੰਧ ਕੀਤਾ ਜਾ ਰਿਹਾ ਹੈ। ਫਰੈਂਡਸ ਕਲੱਬ ਆਫ ਨਿਊਯਾਰਕ ਦੇ ਵੱਲੋਂ ਵਨ ਡੇ ਸਪੋਰਟਸ ਟੂਰਨਾਮੈਂਟ ਉਲੀਕਿਆ ਜਾ ਰਿਹਾ ਹੈ, ਜਿਸ ਦੇ ਵਿੱਚ ਸੌਕਰ ਅਤੇ ਵਾਲੀਬਾਲ ਦੇ ਮੈਚ ਹੋਣਗੇ। ਇਹ ਟੂਰਨਾਮੈਂਟ 16 ਅਗਸਤ ਦਿਨ ਸ਼ਨੀਵਾਰ ਨੂੰ ਸਵੇਰੇ 8 ਵਜੇ ਕਨਿੰਗਮ ਪਾਰਕ ਫੀਲਡ 19 ਨਿਊਯਾਰਕ ਵਿਖੇ ਕਰਵਾਇਆ ਜਾ ਰਿਹਾ ਹੈ, ਜਿਸ ਸੰਬੰਧੀ ਫਰੈਂਡਸ ਕਲੱਬ ਆਫ ਨਿਊਯਾਰਕ the team ਦੇ ਵੱਲੋਂ ਮੀਟਿੰਗ ਉਲੀਕੀ ਗਈ ਤੇ ਇਸ ਮੀਟਿੰਗ ਦੇ ਵਿੱਚ ਇਸ ਟੂਰਨਾਮੈਂਟ ਦੇ ਸੰਬੰਧੀ ਵਿਚਾਰ ਚਰਚਾਵਾਂ ਕਰਕੇ ਪਲੈਨਿੰਗ ਕੀਤੀ ਗਈ, ਜਿਸ ਸੰਬੰਧੀ ਜਗਤਾਰ ਸਿੰਘ ਉਹਨਾਂ ਨੇ ਜਾਣਕਾਰੀ ਸਾਂਝੀ ਕੀਤੀ।
ਨਿਊਯਾਰਕ ਦੇ ਸਪੋਰਟਸ ਪ੍ਰੇਮੀਆਂ ਨੂੰ ਖੁਸ਼ਖਬਰੀ ਦੀ ਖਬਰ ਹੈ ਜੀ। ਫਰੈਂਡਸ ਕਲੱਬ ਆਫ ਨਿਊਯਾਰਕ ਵਾਲੇ ਇੱਕ ਬਹੁਤ ਵਧੀਆ ਟੂਰਨਾਮੈਂਟ ਅਰੇਂਜ ਕਰ ਰਹੇ ਆ, ਜਿਹਦੇ ਵਿੱਚ ਵਾਲੀਬਾਲ, ਸਾਕਰ ਬੱਚਿਆਂ ਦਾ ਤੇ ਕੁੜੀਆਂ ਦੀਆਂ ਵੀ ਗੇਮਾਂ ਹੋਣਗੀਆਂ। ਤੇ ਇਹ ਹੋ ਰਿਹਾ ਹੈਗਾ ਜੀ 73 ਐਵੀਨਿਊ, ਫਰਾਂਸਿਸ ਲੂਇਸ ਬੁਲੇਵਾਰਡ ਦੇ ਕਾਰਨਰ ਤੇ ਗਰਾਊਂਡ ਹੈਗੀ, ਬਹੁਤ ਵਧੀਆ ਗਰਾਊਂਡ ਆ ਤੇ ਬਾਕੀ ਸਾਰਾ ਅਰੇਂਜ ਹੋ ਚੁੱਕਾ। ਤੁਹਾਡੀ ਉਡੀਕ ਹੈ ਜੀ, ਵੱਧ ਤੋਂ ਵੱਧ ਆ ਕੇ ਤੇ ਇਸ ਟੂਰਨਾਮੈਂਟ ਦੇ ਰੌਣਕ ਨੂੰ ਵਧਾਓ ਜੀ।
ਇਸ ਟੂਰਨਾਮੈਂਟ ਨੂੰ ਕਪੂਰਥਲਾ ਸਪੋਰਟਸ ਐਂਡ ਕਲਚਰ ਕਲੱਬ, ਸ਼ਹੀਦ ਕਰਤਾਰ ਸਿੰਘ ਸਰਾਭਾ sports club, New York metro sports club, NYC kabaddi club ਅਤੇ ਸ਼ੇਰੇ ਪੰਜਾਬ ਸਪੋਰਟਸ ਕਲੱਬ ਵੱਲੋਂ ਸਪੋਰਟ ਕੀਤਾ ਜਾ ਰਿਹਾ ਹੈ।
ਫਰੈਂਡਸ ਕਲੱਬ ਆਫ ਨਿਊਯਾਰਕ ਵੱਲੋਂ ਜਿਹੜਾ ਸੌਕਰ ਅਤੇ ਵਾਲੀਬਾਲ ਦਾ ਟੂਰਨਾਮੈਂਟ ਜਿਹੜਾ 16 ਅਗਸਤ ਦਿਨ ਸ਼ਨੀਵਾਰ ਨੂੰ ਕਰਵਾਇਆ ਜਾ ਰਿਹਾ ਕਨਿੰਗਹਮ ਪਾਰਕ ਦੇ ਵਿੱਚ, which is located at Francis Boulevard ਅਤੇ 73 ਐਵਨਿਊ ਦੇ ਕਾਰਨਰ ਤੇ। ਸਾਰੇ ਜਿੰਨੇ ਵੀ ਵੀਵਰ ਅੱਜ ਦੇਖ ਰਹੇ ਆ ਗਲੋਬਲ ਪੰਜਾਬ ਨੂੰ, ਮੈਂ ਸਾਰਿਆਂ ਨੂੰ ਅਪੀਲ ਕਰਦਾ ਵੀ ਜ਼ਰੂਰ ਉੱਥੇ ਪਹੁੰਚੋ, ਸਾਡਾ ਸਾਥ ਦਿਓ, ਜਿਹਦੇ ਵਿੱਚ ਵਾਲੀਬਾਲ, soccer, under 14 soccer, tug of war, ਜਿਹਦੇ ਵਿੱਚ ਰੱਸਾਕਸ਼ੀ ਦੇ ਮੁਕਾਬਲੇ ਵੀ ਹੋਣਗੇ ਤੇ ਕੁੜੀਆਂ ਦੇ ਵੀ ਜਿਹੜੇ ਵਾਲੀਬਾਲ, ਸ਼ੂਟਿੰਗ ਤੇ ਦੂਸਰਾ ਜਿਹੜਾ ਆਪਣੇ ਵਾਲੀਬਾਲ, ਸ਼ੂਟਿੰਗ ਤੇ ਸਮੈਸ਼ ਦੋਨੋਂ ਕਰਵਾਏ ਜਾਣਗੇ। ਹੋਰ ਖਾਣ ਪੀਣ ਦਾ ਜਿਹੜਾ ਇੰਤਜ਼ਾਮ ਆ, ਬਹੁਤ ਵਧੀਆ ਤਰੀਕੇ ਨਾਲ ਕੀਤਾ ਗਿਆ ਆ ਤੇ ਮੈਂ ਸਾਰਿਆਂ ਨੂੰ ਅਪੀਲ ਕਰਦਾ ਵੀ ਜ਼ਰੂਰ ਉੱਥੇ ਪਹੁੰਚੋ। ਜਿਹੜਾ ਸਾਡੇ ਨਾਲ ਸਹਿਯੋਗ ਕਲੱਬ ਦੇ ਰਹੇ ਆ, ਉਹ ਹੈਗੇ ਸਪੋਰਟਸ ਕਲੱਬ ਕਪੂਰਥਲਾ ਕਲੱਬ ਜਿਹੜਾ ਤੇ ਨਾਲ ਸ਼ਹੀਦ ਕਰਤਾਰ ਸਿੰਘ ਸਰਾਭਾ metro club, New York city kabaddi club, ਹੋਰ ਸਾਡੇ ਵੀ ਜਿੰਨੇ ਸਾਰੇ ਪਤਵੰਤੇ ਸੱਜਣ ਆ ਸਾਡੇ ਨਿਊਯਾਰਕ ਦੇ ਜਿੰਨੇ ਵੀ, ਉਹ ਸਾਡੇ ਨਾਲ ਬਹੁਤ ਹੈਲਪ ਕਰ ਰਹੇ। ਮੈਂ ਉਹਨਾਂ ਦਾ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਇੰਨਾ ਸਹਿਯੋਗ ਦਿੱਤਾ ਜੋ ਅਸੀਂ ਇਹ ਈਵੈਂਟ ਕਰਾਉਣ ਵਿੱਚ।
ਕਾਮਯਾਬ ਹੋਣ ਜਾ ਰਹੇ ਹਾਂ, ਹੋਣ ਜਾ ਰਹੇ ਹਾਂ ਕਿ ਨਾਲ, ਕਿਉਂਕਿ ਸਾਡੇ ਨਾਲ ਆ, ਅਸੀਂ ਜ਼ਰੂਰ ਹੋਵਾਂਗੇ। ਸੋ ਮੈਂ ਫਿਰ ਸਾਰਿਆਂ ਨੂੰ ਅਪੀਲ ਕਰਦਾ, ਬੱਚਿਆਂ ਨੂੰ, ਫੈਮਲੀਆਂ ਨੂੰ, ਸਾਰਿਆਂ ਨੂੰ ਲੈ ਕੇ ਪਹੁੰਚੋ, ਕਿਉਂਕਿ ਜਿਹੜਾ ਇਹ ਐਫਰਟ ਆ ਸਾਡੇ ਵੱਲੋਂ, ਉਹ ਅਸੀਂ ਜੋ ਜਿਹੜਾ ਆਪਣਾ ਯੂਥ ਆ, ਜੋ ਆਪਾਂ ਉਹਨਾਂ ਨੂੰ ਨਾਲ ਲੈ ਕੇ ਅੱਗੇ ਜਿਹੜੀਆਂ ਗੇਮਾਂ ਆਪਣੀਆਂ, ਜਿੱਦਾਂ ਆਪਾਂ ਜਾਣਦੇ ਹਾਂ ਸੌਕਰ ਤੇ ਵਾਲੀਬਾਲ ਦੇ ਵਿੱਚ ਆਪਣੇ ਸਕੂਲਾਂ ਦੇ ਵਿੱਚ ਵੀ ਨਿਆਣੇ ਬਹੁਤ ਪਾਰਟੀਸਪੇਟ ਕਰਦੇ ਆ, ਸੋ ਉਹਨਾਂ ਨੂੰ ਇੱਕ ਮੌਕਾ ਦਿੱਤਾ ਜਾਵੇ ਆਪਣੀ ਕਮਿਊਨਿਟੀ ਦੇ ਰੂਬਰੂ ਹੋਣ ਦਾ।
ਇਸ ਟੂਰਨਾਮੈਂਟ ਦੇ ਵਿੱਚ ਸੌਕਰ ਦੇ ਵੱਡੇ ਮੁੰਡਿਆਂ ਅਤੇ ਬੱਚਿਆਂ ਦੇ ਅੰਡਰ 12 ਅਤੇ ਅੰਡਰ 14 ਦੇ ਮੁਕਾਬਲੇ ਹੋਣਗੇ। ਵਾਲੀਬਾਲ ਦੇ ਵਿੱਚ ਮੁੰਡੇ ਅਤੇ ਕੁੜੀਆਂ ਦੋਵਾਂ ਦੇ ਮੈਚ ਉਲੀਕੇ ਜਾਣਗੇ ਅਤੇ ਵਾਲੀਬਾਲ ਸ਼ੂਟਿੰਗ ਦੇ ਮੁਕਾਬਲੇ ਵੀ ਕਰਵਾਏ ਜਾਣਗੇ। ਜੇਤੂਆਂ ਨੂੰ ਇਸ ਮੌਕੇ ਕੈਸ਼ ਪ੍ਰਾਈਜ਼ ਅਤੇ ਟਰਾਫੀ ਦੇ ਨਾਲ ਨਵਾਜਿਆ ਜਾਵੇਗਾ। ਪਹੁੰਚੇ ਹੋਏ ਸਾਰੇ ਲੋਕਾਂ ਦੇ ਲਈ ਖਾਣ ਪੀਣ ਦਾ ਇੰਤਜ਼ਾਮ ਪੂਰੀ ਤਰ੍ਹਾਂ ਨਾਲ ਫ੍ਰੀ ਕੀਤਾ ਜਾਵੇਗਾ, ਜਿਸ ਦੇ ਲਈ ਤੁਹਾਨੂੰ ਸਭ ਨੂੰ ਇਸ ਟੂਰਨਾਮੈਂਟ ਵਿੱਚ ਪਹੁੰਚਣ ਦੀ ਅਪੀਲ ਕੀਤੀ ਗਈ ਹੈ।
ਹਾਂਜੀ, ਫਰੈਂਡਸ ਕਲੱਬ ਆਫ ਨਿਊਯਾਰਕ ਵੱਲੋਂ ਇੱਕ ਬਹੁਤ ਹੀ ਵਧੀਆ ਟੂਰਨਾਮੈਂਟ ਦਾ ਅਰੇਂਜ ਕੀਤਾ ਜਾ ਰਿਹਾ, ਜਿਹਦੇ ਵਿੱਚ ਸੌਕਰ ਤੇ ਵਾਲੀਬਾਲ ਦੇ ਮੈਚ ਕਰਵਾ ਰਹੇ ਹਾਂ ਅਸੀਂ। ਤੇ ਅਸੀਂ ਸਾਰਿਆਂ ਨੂੰ ਅਪੀਲ ਕਰਦੇ ਹਾਂ ਕਿ ਸਾਰੇ ਆਪਣੇ ਪਰਿਵਾਰ ਸਮੇਤ ਆਪਣੇ ਬੱਚਿਆਂ ਨੂੰ ਲੈ ਕੇ ਇਸ ਟੂਰਨਾਮੈਂਟ ਤੇ ਪਹੁੰਚਣ ਤੇ ਇਸ ਟੂਰਨਾਮੈਂਟ ਦੀ ਰੌਣਕ ਵਧਾਉਣ, ਤੇ ਸਾਰਿਆਂ ਦਾ ਸਹਿਯੋਗ ਸਾਨੂੰ ਚਾਹੀਦਾ ਹੈ। ਤੇ ਸਾਰੇ ਚੰਗੇ ਕਲੱਬ ਦੇ ਮੈਂਬਰ ਸਾਡੇ ਨਾਲ ਜੁੜੇ ਹੋਏ ਨੇ ਤੇ ਅਸੀਂ ਚਾਹੁੰਦੇ ਹਾਂ ਕਿ ਇਸ ਨੂੰ ਪਿਛਲੇ ਸਾਲ ਵਾਂਗ ਹੀ ਪੂਰਾ ਸਕਸੈਸਫੁਲ ਕਰੀਏ। ਤੇ ਇਸ ਦੇ ਨਾਲ ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਤੇ ਸਭ ਨੂੰ ਇੱਕ ਵਾਰੀ ਫਿਰ ਅਪੀਲ ਕਰਦੇ ਹਾਂ ਕਿ ਉੱਥੇ ਹੁੰਮ ਹੁਮਾ ਕੇ ਪਹੁੰਚੋ ਤੇ ਟੂਰਨਾਮੈਂਟ ਦੀਆਂ ਰੌਣਕਾਂ ਵਧਾਓ।
ਇਸ ਜ਼ਿਆਦਾ ਜਾਣਕਾਰੀ ਦੇ ਲਈ ਤੁਸੀਂ ਨਵੀ ਸ਼ਰਮਾ, ਪਰਵਿੰਦਰ ਸੂਚ, ਗੁਰਪਾਲ ਕੰਗ ਅਤੇ ਰਜਿੰਦਰ ਸਿੰਘ ਨਾਲ ਸਕਰੀਨ ਤੇ ਲਿਖੇ ਨੰਬਰਾਂ ਤੇ ਸੰਪਰਕ ਕਰ ਸਕਦੇ ਹੋ। ਲੋੜ ਹੈ ਅਜਿਹੇ ਟੂਰਨਾਮੈਂਟ ਵਿੱਚ ਆਪਣੇ ਬੱਚਿਆਂ ਨੂੰ ਲੈ ਕੇ ਆਉਣ ਦੀ, ਤਾਂ ਕਿ ਉਹਨਾਂ ਨੂੰ ਮੋਬਾਈਲ ਗੇਮਸ ਤੋਂ ਹਟਾ ਕੇ ਅਸਲ ਗੇਮਸ ਦੇ ਲਈ ਪ੍ਰੇਰਿਤ ਕੀਤਾ ਜਾਵੇ। ਨਿਊਯਾਰਕ ਤੋਂ ਗਿਲਪ੍ਰਦੀਪ ਦੀ ਰਿਪੋਰਟ, Globalpunjabtv.
ਹੁਣ ਤੁਸੀਂ ਦੇਖ ਸਕਦੇ ਹੋ Globalpunjabtv ਨੂੰ। ਡਾਊਨਲੋਡ ਕਰੋ ਸਾਡੀ ਐਪ ਐਂਡਰੋਇਡ ਜਾਂ iOS ਤੇ ਫ੍ਰੀ ਵਿੱਚ, Roku ਅਤੇ Amazon Fire TV ਤੇ ਜਾਂ Apple TV ਤੇ। ਨਾਲ ਹੀ ਦੇਖ ਸਕਦੇ ਹੋ ਲਾਈਵ ਸਟ੍ਰੀਮਿੰਗ www.globalpunjabtv.com ਤੇ।